ਬਾਹਰ ਆ ਜਾਓ ਜੀ ਤੁਸੀਂ, ਆ ਸ਼ੌਪਕੀਪਰ ਬਾਹਰ ਆ ਜਾਓ ਜੀ।
ਇਹ ਭਾਜੀ, ਇਹ ਅੰਦਰ ਚਾਹੀਦਾ ਸਮਾਨ, ਠੀਕ ਹੈ ਜੀ? ਠੀਕ ਹੈ, ਫਿਰ ਆਪਾਂ ਚਲਾਨ ਕਰ ਜਾਂ ਫਿਰ, ਹਾਂਜੀ ਹਾਂ, ਜਾਂ ਫਿਰ ਚੁੱਕ ਕੇ ਲੈ ਜਾਣਾ ਨਾਲ।
ਆਪਾਂ ਤਾਂ ਬਹੁਤ ਬਹੁਤ ਜਾਮ ਹੁੰਦਾ।
ਕਰੋ ਅੰਦਰ ਬੰਦੇ ਸਾਡੇ ਆਂਦਿਆਂ ਨਾਲ।
ਬਾਕੀ ਪਤਾ ਕੀ ਹੈ, ਮੈਨੂੰ ਪ੍ਰੋਬਲਮ ਕੀ ਹੈ, ਮੈਂ ਤਾਂ ਲਾਉਣਾ ਇੱਥੇ ਗੱਡੀ ਖੜੀ ਕਰਕੇ।
ਕਿੱਦਾਂ ਜੀ, ਆਪਣਾ ਢਿੱਡ ਵੀ ਅੰਦਰ ਕਰ।
ਭਾਜੀ ਭਾਜੀ।
ਆਂਦਿਆਂ ਨੂੰ ਤੁਹਾਡਾ ਨੂੰ ਸਾਰਾ ਕਲੀਅਰ ਹੋਵੇ, ਰਿਕੁਐਸਟ ਹੈ ਸਾਡੀ ਨਾ।
ਦੀਪੂ ਦਾ ਵੀ ਸਮਾਨ ਵਾ। ਚਲੋ ਸਾਹਿਬ ਜੀ, ਸਾਹਿਬ ਜੀ, ਕੀ ਹਾਲ ਆ? ਢਿੱਡ ਕਹਿੰਦੇ ਅੰਦਰ ਕਰ।
ਅਸੀਂ ਅਸੀਂ ਚੁੱਕ ਕੇ ਲੈ ਜਾਣੇ, ਨਾਲੇ ਪਰਚਾ ਦੇਵਾਂਗੇ, ਠੀਕ ਹੈ ਜੀ? ਇਹ ਦੋ ਸੌ ਤਿਰਾਸੀ ਆਈਪੀਸੀ ਦਾ ਕੇਸ ਹੁੰਦਾ, ਫਿਰ ਸਾਨੂੰ ਉਹ ਕਰਨਾ ਪੈਣਾ। ਪਲੀਜ਼ ਰਿਕੁਐਸਟ ਹੈ, ਲੋਕੀ ਬਹੁਤ ਪਰੇਸ਼ਾਨ ਹੈ, ਇਹ ਅੰਦਰ ਰੱਖਿਆ ਕਰੋ ਸਮਾਨ, ਠੀਕ ਹੈ ਜੀ? ਇਹ ਥੜੇ ਦੇਖੋ ਨਾ ਤੁਸੀਂ।
ਆਪਾਂ ਤਾਂ ਆਪ ਤਾਂ ਕਿਹਾ ਹੀ ਜਾਂਦਾ ਆਪਾਂ।
ਬ੍ਰਦਰ, ਮੇਰੀ ਗੱਲ ਸੁਣੋ, ਅਸੀਂ ਅੱਗੇ ਚੱਲੇ ਸਾਡੇ ਆਂਦਿਆਂ ਨੂੰ ਅੰਦਰ
ਮੌਕੇ ਤੇ ਮੈਂ ਕਿਹਾ ਸਰ, ਚੁਕਾਓ ਮੌਕੇ ਤੇ।
ਕਰੋ ਬਾਬਾ ਜੀ, ਕਰੋ। ਪਤਾ ਨਹੀਂ ਸਾਈਕਲ ਜਾਂ ਅੱਗੇ ਕਰਕੇ ਜ਼ਿਆਦਾ ਸਵਾਦ ਆਉਂਦਾ ਹੈ। ਕਰੋ ਕਰੋ ਕਰੋ, ਜਲਦੀ ਕਰ, ਜਲਦੀ, ਦੋ ਮਿੰਟ ਲਾ। ਨਹੀਂ ਤੇਰੇ ਛੋਟਾ ਜਿਹਾ ਦੇਖਣਾ। ਕਰੋ ਕਰੋ, ਕੋਈ ਬਾਬਾ ਕਰਾ ਕੇ ਜਾਣਾ ਮੈਂ। ਹਾਂ, ਆਪੇ ਥੱਲੇ ਪਰਚਾ ਦਊਂਗਾ। ਆ ਜੀ, ਏਦਾਂ ਕਰਨਾ ਮੈਂ। ਹਾਂਜੀ, ਐਸਡੀਐਮ ਸਾਹਿਬ, ਕੋਈ ਤੂੰ ਕਰਾ, ਕਰੋ ਜੋ ਮੈਂ ਕਹਿੰਦਾ ਕਰੋ। ਚੱਲ ਗੱਲਾਂ ਨਾ ਕਰ ਯਾਰ ਜ਼ਿਆਦਾ।
ਨਹੀਂ ਲੱਗਦਾ,
ਦੇ ਵਿੱਚ ਯਾਰ, ਫਿਰ ਕਰੋ ਅੰਦਰ ਕਰੋ ਯਾਰ।
ਨਹੀਂ ਲੱਗਦਾ।
ਤੁਹਾਨੂੰ ਮਿਲ ਲੇਗਾ।
ਸਾਈਕਲ ਕਿਹਦੇ ਆ ਵਾਲੇ ਸਾਈਕਲ
ਸਾਰੇ ਚੱਕੋ, ਸਾਰੇ ਆ।
ਗਲਤੀ ਨਾਲ ਜੀ ਬਾਰ-ਬਾਰ ਬੋਲ ਰਹੇ ਤੇ ਕੁਰਸੀ ਤੇ ਕਰਿਆ ਕਰੋ ਜੀ।
ਐਸਡੀਐਮ ਸਾਹਿਬ ਖੜੇ ਆ, ਐਸਡੀਐਮ ਸਾਹਿਬ ਖੜੇ ਨੇ, ਖੜੇ ਆ।
ਰੋਜ਼ ਆਓ ਸਰ, ਰੋਜ਼ ਆਓ।
ਪਤਲੇ ਪਤਲੇ।
ਖਾਲੀ ਕਰ ਆਪਣੇ ਭਾਈ ਸਾਹਿਬ, ਇਹ ਆਪਾਂ ਲਵਾਇਆ ਕਿਹੜੇ ਕੰਮ ਦੀ?
ਈਓ ਸਾਹਿਬ ਦੇਖਿਓ,
ਇਹ ਸਾਹਿਬ
ਇੱਥੇ ਵੀ ਇਹ ਦੁਕਾਨ ਦੇ ਬਾਹਰ ਜਿੰਨੇ ਵੀ ਆ ਤੁਹਾਡੇ ਸਮਾਨ ਹੈ, ਸਾਰਾ ਅੰਦਰ ਨੂੰ ਕਰੋ ਜੀ। ਦੋ ਮਿੰਟ ਲਾਓ ਜੀ, ਨਹੀਂ ਤੇ ਫਿਰ ਇੱਧਰੋਂ ਚੱਲ ਜਾਣੀ ਕਾਰਵਾਈ ਫਿਰ।
ਠੀਕ ਹੈ, ਮੈਂ ਨਹੀਂ ਚਾਹੁੰਦਾ ਤੇਰੀ ਸਬਜ਼ੀ ਸੁਬਜ਼ੀ ਖਰਾਬ ਹੋਵੇ।
ਟਰੈਕਟਰ ਦੀ ਕਰਨਾ ਹੀ ਸਾਰਾ ਸਮਾਨ।
ਮੈਂ ਵਾਪਸ ਆ ਰਿਹਾ ਮੈਂ। ਆਹ ਕੰਡਾ ਲੈ ਲਓ ਇਹਦਾ, ਕੰਡਾ ਲੈ ਲਓ। ਕੋਈ ਨੀ, ਕੰਡਾ ਵੀ ਮਿਲਦਾ ਤੈਨੂੰ, ਦਿੰਨੇ ਵਾਪਸ ਕੰਡਾ।
ਹਲੋ ਕਰੋ ਯਾਰ, ਮੇਰੀ
ਕਲੀਅਰ ਕਰ, ਆ ਕਲੀਅਰ ਕਰਾ, ਖਾਲੀ ਕਰਾ ਯਾਰ, ਖਾਲੀ ਕਰਾ।
ਠੀਕ ਆ, ਕੋਈ ਸਾਡੇ ਲਿਆਈ ਕਰਾ।
ਕਮਾਲ ਹੈ ਯਾਰ ਤੁਹਾਡਾ, ਤੁਹਾਨੂੰ ਵੀਹ ਵਾਰੀ
ਜੇ ਲਾਉਣਾ ਨਾ, ਸਾਡੇ ਕੋਲ ਰੇੜੀ ਮਾਰਕੀਟ 'ਚ ਬੜੀ ਜਗ੍ਹਾ ਆ, ਐਪਲੀਕੇਸ਼ਨ ਦੇ ਕੇ ਲਾ ਲਓ।
ਸਾਰਾ ਕਲੀਅਰ ਕਰਾ।
ਆ ਵੀ ਆ ਸਟੈਚੂਜ਼ ਵੀ ਬਣੇ ਆ ਜੀ, ਇਹ ਵੀ ਦੇਖ ਲਓ ਜੀ।
ਜਿੰਨਾ ਜੱਫਾ ਲਿਆ ਉਹਨਾਂ ਦਾ ਹੋ ਗਿਆ।
ਤੂੰ ਚਾਚਾ ਪਿੱਛੇ ਹੋ ਜਾ।
ਸਵਾਲ ਜਾਣਾ ਉਹਨਾਂ ਪਤਾ ਕਰਾਂਗੇ ਜੀ। ਸੁਬਾਹ ਸਵਾਲ ਜਾਣੀ ਕਰਨਾ ਚਾਹੁੰਦੇ ਸਾਰੇ ਅਫਸਰ ਸਾਰੇ ਕਰੋ ਇਹਨਾਂ ਬੋਲ, ਹੋਰ ਗੱਲਾਂ ਨਹੀਂ ਕਰਨੀ, ਫਲਾਣ ਨਹੀਂ ਕਰਦੇ, ਫਲਾਣ ਨਹੀਂ ਕਰਦੇ। ਆਹ ਤਾਂ ਕੰਮ ਸਮਾਨ ਬਾਹਰ ਲਾਇਆ ਯਾਰ, ਬਾਹਰ ਲਾਇਆ ਕੰਮ ਤੂੰ ਕਰਦਾ ਯਾਰ, ਧੱਕਾ
ਭਾਜੀ ਇਹ ਧੱਕਾ ਆ। ਕਹਿੰਦੇ ਚੱਕ ਲਓ, ਆਪਾਂ ਚੱਕ ਲਏ ਤੇ ਉੱਥੇ ਲੈ ਗਏ।
ਬਾਹਰ ਆ ਜਾਓ, ਗੱਲ
ਨਹੀਂ, ਕਿੱਥੇ ਪਏ ਸੀ
ਆਇਓ ਜੀ, ਇੱਧਰ ਨੂੰ ਆ ਜਾਓ ਜੀ।
ਆ ਥੜੇ ਤੋਂ ਬਾਹਰ।
ਇਹ ਰੱਖ ਸਕਦੇ?
ਓਨਰ ਬਾਹਰ ਆ ਜਾਓ ਜੀ।
ਹਾਂਜੀ।
ਇੱਕ ਮਿੰਟ, ਰੱਖ ਸਕਦੇ ਆਪਾਂ ਇੱਥੇ ਜੀ?
ਭਾਜੀ, ਜੇ ਥੜੇ ਬਣਾਏ ਆ ਤਾਂ ਉਹ ਰੱਖ ਹੀ ਸਕਦੇ, ਕੋਈ ਐਸੀ ਗੱਲ ਨਹੀਂ ਭਾਜੀ। ਇਹਨਾਂ ਨੂੰ ਅਲਟੀਮੇਟਮ ਦੇਣਾ ਚਾਹੀਦਾ ਇੱਕ ਦਿਨ ਪਹਿਲਾਂ ਕਿ ਭਾਜੀ ਆ ਚੱਕ ਲਓ, ਫੇਰ ਬੰਦਾ ਅੰਦਰ ਰੱਖ ਸਕਦਾ ਹਨਾ।
ਨਗਰ ਕੌਂਸਲ ਕਹਿੰਦੇ ਸੀ ਕਈ ਵਾਰੀ ਕਹਿ ਕੇ ਗਏ।
ਨਗਰ ਕੌਂਸਲ ਵੱਲੋਂ ਤਾਂ ਕਈ ਵਾਰੀ ਜਿਹੜਾ ਕਿਹਾ ਗਿਆ।
ਭਾਜੀ, ਉਹ ਕਹਿੰਦੇ ਆਹ ਰੋਡ ਤੇ ਨਾ ਰੱਖੋ, ਆਪਾਂ ਤਾਂ ਰੋਡ ਤੋਂ ਉੱਪਰ ਰੱਖੇ ਹੋਏ ਸਰ।
ਪਰ ਆਪਣਾ ਥੜਾ ਵੀ ਇਨਲੀਗਲ ਹੀ ਆ ਥੜਾ ਵੀ।
ਥੜਾ ਜਿਹੜਾ ਹੈਗਾ ਵਾ, ਇਹ ਫਿਰ ਮਾਸਾ ਸੜਕ ਵੀ ਬਣਾ ਲਓ ਸਾਰਾ। ਇਹ ਮਤਲਬ ਨਹੀਂ, ਪਹਿਲੇ ਮੇਰੀ ਗੱਲ ਸੁਣੋ ਨਾ।
ਜੀ, ਮੇਰੀ ਗੱਲ
ਯਾਰ, ਮੇਰੀ ਗੱਲ ਸੁਣੋ ਇੱਕ ਮਿੰਟ। ਈਓ ਸਾਹਿਬ ਨੂੰ ਬੁਲਾਓ ਮਾੜਾ ਜਿਹਾ। ਸੁਣੋ ਆਪ, ਸੁਣੋ, ਪਹਿਲੇ ਮੇਰੀ ਗੱਲ ਸੁਣ ਲਓ। ਈਓ ਸਾਹਿਬ, ਇੱਕ ਮਿੰਟ ਹੋ ਜਾ ਯਾਰ। ਈਓ ਸਾਹਿਬ, ਇਹ ਥੜਾ ਜਿਹੜਾ ਵਾ, ਐਸਡੀਐਮ ਸਾਹਿਬ ਵੀ ਨਾਲ ਨੇ, ਇਹ ਥੜਾ ਜਿਹੜਾ ਹੈਗਾ ਵਾ, ਇਹ ਲੀਗਲ ਹੈ ਕਿ ਇਲੀਗਲ ਹੈ? ਇਹ ਥੜਾ ਆਪ ਤੁਸੀਂ ਤੋੜਨਾ ਵਾ ਕਿ ਜਾਂ ਦੱਸੋ ਕਿ ਜਾਂ ਜਾਂ ਇਸ ਤਰ੍ਹਾਂ? ਪਹਿਲੇ ਗੱਲ ਸੁਣੋ, ਸ਼ਾਰਟਕਟ ਗੱਲ ਦਾ, ਜ਼ਿਆਦਾ ਕਹਾਣੀਆਂ ਨਹੀਂ ਯਾਰ। ਜਾਂ ਤੁਸੀਂ ਤੋੜਨਾ ਵਾ ਇਹਨੂੰ ਕਿ ਅਸੀਂ ਤੋੜੀਏ?
ਜੀ, ਸਾਡੀਆਂ ਦੁਕਾਨਾਂ ਹੈਗੀਆਂ ਕਿਰਾਏ ਤੇ, ਅਸੀਂ ਮਾਲਕਾਂ ਨੂੰ ਕਵਾਂਗੇ ਵੀ ਉਹ ਆਏ ਸੀਗੇ, ਅਸੀਂ ਉਹਨਾਂ ਨੂੰ ਮਾਲਕ ਆ ਸਾਹਮਣੇ।
ਬੁਲਾ ਲਓ ਮਾਲਕਾਂ ਨੂੰ, ਬੁਲਾ ਲਓ ਦੋ ਮਿੰਟ। ਬੁਲਾਓ ਫਿਰ, ਬੁਲਾ ਲਓ ਫਿਰ ਹੁਣ, ਜਾ ਸੱਦ ਲਓ।
ਉਹਨਾਂ ਨੂੰ ਬੁਲਾ ਲਓ।
ਮੈਂ ਤਾਂ ਸਰ ਮੈਂ ਤਾਂ
ਸਾਹਿਬ, ਇੱਥੇ ਇਹਨੂੰ ਨੈਕਸਟ ਵੀਕ ਤੱਕ ਇਹ ਥੜੇ ਦੋਨੇ ਰਿਮੂਵ ਕਰੋ। ਦੋਨੇ, ਸਮਝ ਲੱਗੀ ਗੱਲ ਜੀ? ਨਾ ਰਿਮੂਵ ਹੋਏ ਤਾਂ ਫਿਰ ਇਹ ਜੇਸੀਬੀ ਲੈ ਕੇ ਰਿਮੂਵ ਕੀਤੇ ਜਾਣਗੇ। ਸੜਕ ਦੇ ਵਿੱਚ ਨਹੀਂ ਤੁਸੀਂ ਹੈਗਾ ਵੀ ਸੜਕ ਦੇ ਵਿੱਚ ਲੋਕਾਂ ਦੇ ਆਉਣ ਲਈ ਹੈ।
ਨਾਲੀ ਤੇ ਨਾਲੀ ਆ ਨਾਲੀ ਆ ਨਾਲੀ ਹੈ ਜੀ।
ਤੁਸੀਂ ਨਾਲੇ ਕੇਸ ਰਜਿਸਟਰ ਕੀਤਾ ਜਾਏਗਾ, ਨਾਲੇ ਜਿਹੜਾ ਮੈਂ ਸੁਣੋ, ਮੇਰੀ ਗੱਲ ਸੁਣੋ, ਇਹ ਜਿਹੜਾ ਨਾ ਦੋ ਸੌ ਤਿਰਾਸੀ ਦਾ ਆਈਪੀਸੀ ਦਾ ਅ, ਪਹਿਲੇ ਹੁੰਦੀ ਸੀ, ਹੁਣ ਬੀਐਨਐਸ ਚ ਨਵਾਂ ਸੈਕਸ਼ਨ ਹੈ।
ਹਾਂਜੀ ਹਾਂਜੀ
ਉਹਦੇ ਲਈ ਤੁਸੀਂ ਤੁਸੀਂ ਜਿਹੜੀ ਆਵਾਜਾਈ ਦੇ ਵਿੱਚ ਵਿਘਨ ਨਹੀਂ ਪਾ ਸਕਦੇ ਲੋਕਾਂ ਦੀ।
ਠੀਕ ਆ ਸਰ।
ਅਗਲੇ ਬੰਨੇ ਥੜਾ ਤੁਸੀਂ ਦਸ ਦਸ ਫੁੱਟ ਪਹਿਲੇ ਵਧਾਇਆ, ਇਹ ਤਾਂ ਫਿਰ ਸੜਕ ਤੁਹਾਡੀ ਹੋ ਗਈ ਸਾਰੀ। ਇਹਨੂੰ ਥੜੇ ਨੂੰ ਰਿਮੂਵ ਕਰਾਓ ਇੱਥੋਂ।
ਇਹ ਸਰ ਜੀ ਰੈਂਟ ਦੀਆਂ।
ਬਸ ਲਿਮਿਟ ਚ ਰਹਿ।
ਇਹ ਅਸੀਂ ਤਾਂ ਰਿਕੁਐਸਟ ਹੀ ਕਰ ਰਹੇ ਹਾਂ ਨਾ ਵੀ ਮਤਲਬ
ਚਲੋ ਕੋਈ ਨਹੀਂ।
ਰਿਕੁਐਸਟ ਮੈਡਮ, ਗੱਲ ਸੁਣੋ ਇੱਕ ਮਿੰਟ ਜੀ।
ਤੁਸੀਂ ਪਹਿਲੇ ਦੱਸੋ ਹਨਾ, ਤੁਸੀਂ ਉਹਦੇ ਥੜੇ ਦੇ ਉੱਤੇ ਪਏ ਚੱਕਦੇ ਪਏ ਹੋ।
ਅਸੀਂ ਜਿਹੜਾ ਤੁਹਾਡਾ ਇਲੀਗਲ ਹੈ ਇਹਨੂੰ ਇਹ ਸੁਣੋ ਮੇਰੀ ਗੱਲ ਗਾਲੀ ਇਹ ਇਹ ਗੱਲਾਂ ਕਰਨ ਦਾ ਕੀ ਮਤਲਬ ਹੈਗਾ?
ਤੁਸੀਂ ਸਟੈਚੂ ਚੱਕ ਕੇ ਲੈ ਆਈ ਜਾਂਦੇ ਜੀ ਬੇਮਤਲਬ।
ਸੁਣੋ ਜੀ, ਮੇਰੀ ਗੱਲ ਸੁਣੋ ਜੀ, ਬੇਮਤਲਬ ਦਾ ਕੀ ਹੈ? ਕਿੰਨਾ ਅੱਗੇ ਪਿਆ ਤੇਰਾ ਸਮਾਨ? ਇੱਥੇ ਲ- ਕਰੋ ਯਾਰ, ਇੱਥੇ ਨਾ ਗੱਲ ਸੁਣ ਮੇਰੀ ਅਮਨ, ਇੱਥੇ ਲਿਓ ਵੀਓ ਵੀਓ ਸਾਹਿਬ ਕੋਲ ਲੈ ਕੇ।
ਸਰ, ਮੈਂ ਤਾਂ ਬਹਿਸ ਬਸਾਈ ਕੀਤੀ ਨਹੀਂ ਗੀ। ਅਸੀਂ ਸਿਰਫ ਇੱਕ ਇੱਕ ਹਿਊਮਨ ਨੂੰ ਆਪਣਾ ਰਾਈਟ ਬੋਲਣ ਦਾ ਵੀ ਹੱਕ ਹੈ ਨਹੀਂਗਾ।
ਉਹ ਤੂੰ ਫਾਲਤੂ ਗੱਲਾਂ ਕਰ ਰਿਹਾ ਗਾੜੀ ਹੋਰ।
ਉਹ ਯਾਰ, ਬੋਲੋ ਜਨਾਬ, ਤੇਰੀ ਸਪੀਕਰ 'ਚ ਬੋਲੋ ਸਰ।
ਹਾਂਜੀ ਹਾਂਜੀ, ਇਹ ਟਰੈਕਟਰ ਅੱਗੇ ਚੱਲਦੇ ਰਹੋ ਤੁਸੀਂ, ਟਰੈਕਟਰ ਵਾਲੇ।
ਆ ਕਾਰ ਕਿਹਦੀ ਲੱਗੀ ਆ ਇੱਥੇ?
ਇੱਕ ਇੱਕ ਕਰਿਆਨੇ ਵਾਲੇ ਵੀ ਬ੍ਰਦਰ, ਤੁਹਾਡੀਆਂ ਬੋਤਲਾਂ ਸਾਰੀਆਂ ਠੰਡੇ ਦੀਆਂ ਬਾਹਰ ਹੀ ਹੈ।
ਓਏ, ਆ ਵੀ ਚੱਕ ਕੇ ਲੈ ਜਾਓ ਯਾਰ।
ਇਹ ਫੇਰ ਦੇਖ ਲਓ ਰੇੜੀਆਂ ਵਾਲੇ ਸਾਰੇ, ਅਗਰ ਕੋਈ ਚਾਹ ਪਾਣੀ ਪੀਣੇ ਤੇ ਕੋਈ ਗਲਤ ਬੰਦਾ ਦਿਖੇ ਤੇ ਤੁਸੀਂ ਜ਼ਿੰਮੇਵਾਰ ਹੋਗੇ।
ਭਾਜੀ।
ਧਿਆਨ ਰੱਖ ਦਿਓ, ਕੋਈ ਵੀ ਬੰਦਾ ਗਲਤ ਤੁਹਾਡੇ ਕੋਲ ਜ਼ਿਆਦਾ ਦੇਰ ਬੈਠਾ ਦਿਖਿਆ, ਤੁਹਾਨੂੰ ਲੈ ਜਾਣਾ ਹੈ।
ਤੁਹਾਨੂੰ ਤਾਂ ਕਾਟਾ ਦੇ ਨੇ, ਹਟਦੇ ਹੀ ਨਹੀਂ।
ਕੋਈ ਪਿਆ ਹੈ ਤੇ।
ਅਸੀਂ ਚੱਕ
ਬਾਹਰ ਬਾਹਰ ਦਾ ਦੋ ਨਹੀਂ।
ਸਭ ਚੱਕ ਲੈਂਦੇ ਹਾਂ। ਜੋ ਵਿੱਚ ਦਾ ਕੱਪੜੇ
ਆ ਕਰੋ ਇਹਦਾ ਡੱਬੇ ਖੋਲੋ। ਜਿਹੜਾ
ਛੱਡੀ ਦੇ ਕੱਪੜੇ
ਆ ਗਿਆ ਬੜਾ ਦੁਆ ਆ ਦੁਆ।
ਉਹਦਾ ਕੋਲ ਤੇ ਲੈ। ਅਸੀਂ ਚੱਕ ਕੇ ਲੈ ਜਾਂਦੇ ਸਾਂ। ਕੁਛ ਨਹੀਂ ਹੈ, ਕੱਪੜੇ ਭਾਂਡੇ।
ਮੈਂ ਕਮ ਨਹੀਂ ਲਾਉਂਦਾ।
ਸਾਹਿਬ ਤੋੜਨਾ ਨਹੀਂ ਉਹਨੂੰ।
ਪੱਚੀ ਸਾਲ ਹੋ ਗਏ ਸਰ ਬਣੇ ਨੂੰ।
ਬਿਲਕੁਲ ਸੁਣ ਲੈ ਯਾਰ, ਮੇਰੀ ਗੱਲ ਸੁਣ ਲੈ ਇੱਧਰ।
ਹਾਂਜੀ, ਹਫ਼ਤੇ ਦਾ ਨੋਟਿਸ ਉੱਤੋਂ ਉਹਨਾਂ ਨੇ ਚੱਕ ਸਕਦੇ।
ਹਫਤੇ ਦਾ ਨੋਟਿਸ ਆ, ਉਸ ਤੋਂ ਬਾਅਦ ਜੇਸੀਬੀ ਲਿਜਾ ਕੇ ਬਿਲਕੁਲ ਹਾਂ, ਉੱਤੇ ਤੋਂ ਤੂੰ ਜੋ ਆਪਦਾ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ।
ਹਾਂ ਹਾਂ ਹਾਂ। ਉਹ ਨਹੀਂ ਸਰ, ਉਹ ਤਾਂ ਠੀਕ ਹੈ, ਸੈਂਸਿਟਿਵ ਗੱਲ ਹੈ ਜੀ।
ਉਹ ਤੁਸੀਂ ਆਪਦਾ ਜੋ ਦਿਲ ਕਰਦਾ, ਸੁਣੋ ਗੱਲ ਮੇਰੀ, ਜੋ ਤੁਹਾਡਾ ਦਿਲ ਕਰਦਾ ਉਹ ਕਰੋ।
ਹਾਂਜੀ,
ਇਹ ਨਹੀਂ ਹੈਗਾ ਵੀ ਤੁਸੀਂ ਸਾਰੇ ਤੁਹਾਡੇ ਕਰਕੇ ਤੁਸੀਂ ਸਾਰਿਆਂ ਨੂੰ ਸਾਰੇ ਲੋਕਾਂ ਨੂੰ ਤੁਸੀਂ ਪਰੇਸ਼ਾਨ ਕਰੋਗੇ।
ਠੀਕ ਹੈ ਜੀ। ਕੋਈ ਦੁਕਾਨ ਦਾ ਦੇਖੋ ਸਰ।
ਮੇਰੀ ਭਾਈ ਸਾਹਿਬ ਗੱਲ ਸੁਣੋ ਇੱਕ ਮਿੰਟ ਮੇਰੀ। ਹਾਂ ਆ ਨਾ ਸਿਸਟਮ ਗੱਲ ਕਰਕੇ ਦੱਸੋ।
ਹਾਂਜੀ। ਨਹੀਂ, ਮੈਨੂੰ ਦੱਸੋ ਪਹਿਲਾਂ। ਨਹੀਂ ਨਹੀਂ ਜੀ, ਦੁਕਾਨਦਾਰੀ ਸਰ ਮਸਾਂ ਮਸਾਂ ਸੀਜ਼ਨ ਚੱਲਦਾ ਆ।
ਹਾਂਜੀ ਹਾਂ, ਗੱਲ ਨਾ ਕਰਕੇ ਦੱਸੋ, ਆ ਨਾ ਗੱਲ ਕਰਕੇ ਦੱਸੋ।
ਆ ਚਾਰ ਮਹੀਨੇ ਪਹਿਲਾਂ ਸੀਜ਼ਨ ਚੱਲਦਾ ਆ, ਦੇਖੋ ਹਨਾ, ਇਦਾਂ ਥੋੜੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓ ਯਾਰ, ਤੂੰ ਦੋ ਮਿੰਟ ਸਾਈਡ ਚੱਲ, ਹੋਰ ਕੰਮ ਕਰ ਲੈ।
ਓਏ ਤੂੰ
ਤੇਰਾ ਨਵਾਂ ਹੀ ਕੰਮ ਹੋਰ, ਉਹ ਹੋਰ ਕੰਮ ਹੈ ਤੇਰਾ।
ਇੱਕ ਮਿੰਟ, ਇੱਕ ਮਿੰਟ ਜੀ, ਬਰਾਂਡੇ ਦੀ ਸੁਣ ਲਓ, ਈਓ ਸਾਹਿਬ ਦੱਸਦੇ ਤੁਹਾਨੂੰ।
ਤੁਹਾਨੂੰ ਮੈਂ ਦੱਸਦਾ, ਬਰਾਂਡਾ ਬਰਾਂਡਾ ਪਬਲਿਕ ਲਈ ਆ, ਬਰਾਂਡਾ ਕਮੇਟੀ ਦਾ, ਤੁਹਾਡਾ ਨਹੀਂ। ਉਹ ਤੁਹਾਡੀ ਪਿੱਛੇ ਤੱਕ ਦੁਕਾਨ ਆ।
ਬਰਾਂਡਾ ਜਿਹੜਾ ਕਵਰ ਕੀਤੇ ਤੇ
ਜੀ ਅੱਜ ਦਾ ਥੋੜੀ
ਉਹਨਾਂ ਉਹਨਾਂ
ਗੇਟ ਲੱਗੇ।
ਉਹ
ਨੂੰ
ਬਣਿਆ, ਵੀਹ ਵੀਹ ਸਾਲ ਹੋ
ਲੱਗੇ ਚਲਾਣ।
ਅੱਜ ਤੋੜ ਕੇ ਵੀ ਆਏ ਆ, ਤੋੜ
ਗਏ ਬਣੇ।
ਉਹ ਸੁਣੋ ਮੇਰੀ ਗੱਲ, ਜਿਹੜਾ
ਕੇ ਵੀ ਆਏ
ਸਰ ਜੀ, ਉਹ ਵੀਹ ਸਾਲ ਹੋ ਗਏ ਬਣੇ ਨੂੰ, ਵੀਹ ਸਾਲ ਹੋ ਗਏ ਬਣੇ ਨੂੰ, ਅੱਜ ਦੇ ਬਣੇ ਆ ਸਰ?
ਸੁਣੋ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦਾ, ਇੱਕ ਮਿੰਟ ਜੀ, ਮੇਰੀ ਉਹ ਮੇਰੀ ਇੱਕ ਮਿੰਟ, ਇੱਕ ਮਿੰਟ, ਜਮੀ ਫਾਲ ਇਦਾਂ ਨਾ ਬੋਲ, ਹਾਂ ਨਾ, ਇਦਾਂ ਨਾ ਗੱਲ ਕਰ ਫਿਰ।
ਸਰ ਜੀ, ਮੈਂ ਗਲਤ ਥੋੜੀ ਬੋਲ ਰਿਹਾ। ਮੈਂ ਕਿਹਾ ਵੀਹ ਸਾਲ ਹੋ ਗਏ ਸਰ ਬਣੇ ਨੂੰ।
ਹੈ ਤੂੰ ਮੇਰੇ, ਮੈਂ ਨਾਲ ਖੜਾ, ਐ ਐ ਐਸ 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 ਗੱਲ ਨਾ ਕਰ।
ਨਹੀਂ ਨਹੀਂ ਸਰ, ਮੈਂ ਤਾਂ ਗਲਤ ਗੱਲ ਹੀ ਨਹੀਂ ਕਰ ਰਿਹਾ।
ਥੱਲੇ ਸੁਣਨਾ ਤੂੰ ਤੂੰ ਈਓ ਸਾਹਿਬ ਨੂੰ ਮੇਰੇ ਸਾਹਮਣੇ ਕਹੀ ਜਾਣਾ, ਇਦਾਂ ਨਾ ਕਰ।
ਮੈਂ ਕਿਹਾ ਸਰ, ਵੀਹ ਸਾਲ ਹੋ ਗਏ ਬਣੇ ਨੂੰ, ਅੱਜ ਦੇ
ਹਾਂ, ਕੋਈ ਗੱਲ ਨਹੀਂ,
ਵੀਹ ਸਾਲ, ਇੱਕ ਮਿੰਟ, ਵੀਹ ਸਾਲ ਤੋਂ ਗਲਤ ਆ ਤਾਂ ਉਹ
ਥੋੜੀ ਬਣੇ ਆ। ਚਲੋ ਨਹੀਂ ਨਹੀਂ, ਮੈਂ
ਇਸ
ਸਹੀ ਆ।
ਇਹਦੇ ਵਿੱਚ ਗਲਤ ਕੀ ਕਹਿ ਦਿੱਤਾ ਜੀ?
ਲਿਹਾਜ਼ ਚ ਗੱਲ ਨਾ ਕਰ।
ਮੈਂ ਇਹਦੇ ਵਿੱਚ ਗਲਤ ਕੀ ਕਿਹਾ ਸਰ ਜੀ?
ਉਹ ਕਾਕਾ, ਇਹ ਸੁਣ, ਮੇਰੀ ਗੱਲ ਸੁਣ, ਗਲਤ ਸਹੀ ਦਾ ਨਹੀਂ ਗੱਲ ਹੈਗੀ, ਗਲਤ ਸਹੀ ਦੀ ਗੱਲ ਨਹੀਂ ਗੀ।
ਭਾਜੀ, ਭਾਜੀ ਤੁਸੀਂ ਬੋਲੋ ਹੀ ਨਾ, ਕੁਛ ਨਾ ਬੋਲੋ, ਰਹਿਣ ਦਿਓ। ਆਪਾਂ ਮੈਂ ਦੁਕਾਨ ਨਹੀਂ ਕਰਨੀ, ਮੈਂ ਕੋ ਮਾਦਾ ਹੈ ਨਹੀਂ, ਮੈਂ ਦੁਕਾਨਾਂ ਨਹੀਂ ਕਰ ਸਕਦਾ।
ਤੁਹਾਨੂੰ ਜਿਹੜਾ ਚਲ ਨਾ ਕਰ ਯਾਰ, ਉਹ ਤੁਹਾਡੀ ਮਰਜ਼ੀ ਹੈ।
ਸਹੀ ਕਰਨੀ ਹੈ ਸਰ, ਇਹ ਤਾਂ ਫਿਰ ਕੀ ਗੱਲ ਹੈ ਫਿਰ ਹੈ?
ਇਹਦਾ ਇਹਦਾ ਮਤਲਬ ਰਸਤਾ ਬੰਦ ਕਰ ਦੋਗੇ ਲੋਕਾਂ ਦਾ?
ਸਰ,
ਰਸਤਾ ਬੰਦ ਕਰ ਦੋਗੇ ਬਿਲਕੁਲ। ਉੱਤੇ ਤੁਹਾਡੀ ਇੱਛਾ ਹੈ, ਉਹ ਤੁਹਾਡੀ ਇੱਛਾ ਹੈ।
ਥੋੜੀ ਹੈ ਜੀ।
ਲੱਗੇ ਰਹਿੰਦੇ ਰਹਿਣ, ਅਸੀਂ ਨਹੀਂ ਦੁਕਾਨਾਂ, ਮੈਂ ਮੈਂ ਦੁਕਾਨ ਨਹੀਂ ਖੋਲਣੀ।
ਅਸੀਂ ਅਸੀਂ ਦੁਕਾਨ, ਅਸੀਂ ਰਸਤਾ ਨਹੀਂ ਬੰਦ ਹੋਣ ਦੇਣਾ, ਰਸਤਾ ਬੰਦ ਨਹੀਂ ਹੋਣ ਦੇਣਾ ਉਹਦਾ।
ਮੈਨੂੰ ਜਾਨੋਂ ਮਾਰਦੇ, ਮੈਂ ਦੁਕਾਨ ਤੇ ਨਹੀਂ ਆਣਾ।
ਉਹ ਤੂੰ ਆ ਨਾ ਖੋਲ ਯਾਰ, ਤੂੰ ਤੂੰ ਆ ਨਾ ਖੋਲ, ਤੈਨੂੰ ਕੌਣ ਕਹਿੰਦੇ ਆ?
ਨਹੀਂ ਖੋਲਣੀ ਆ ਦੁਕਾਨਾਂ।
ਆਹੋ,
ਤੂੰ
ਅਸੀਂ ਖੋਲਣੀ ਆ।
ਰਾਤੀ ਰਾਤੀ ਚੋਰ ਚੋਰੀਆਂ ਕਰੀ ਜਾਣ, ਸਵੇਰੇ ਪੁਲਿਸ
ਮੈਂ ਕੋਈ ਗੱਲ ਨਹੀਂ।
ਅਸੀਂ ਸ਼ਰੀਫ ਬੰਦੇ ਆ।
ਹਾਂ, ਕੋਈ ਕਿਹੜਾ ਕਿਹੜਾ ਰਾਤ ਤੇਰੀ ਚੋਰੀ ਕਰ ਲਈ ਹੈ, ਦੱਸ ਕਿਹੜਾ?
ਵਾਲੇ ਸਮਾਨ ਚੱਕੀ ਜਾਣ, ਇਹੀ ਹੋਈ ਜਾਵੇ ਕੰਮ ਨਾ। ਰਾਤ ਸਰ ਹੁੰਦਾ ਹੀ ਆ
ਕਿਹੜੀ
ਦੱਸ ਮੈਨੂੰ,
ਰੋਜ਼ ਰਾਤ।
ਚੋਰੀ ਹੋਈ ਤੇਰੇ, ਦੱਸ।
ਤੂੰ ਮੈਨੂੰ ਦੱਸ ਨਾ ਕਿਹੜੀ ਹੋ ਗਈ। ਤੂੰ ਫਾਲਤੂ ਹਾਂ ਗੱਲਾਂ ਨਾ ਦੱਸ ਸੁਣਾ, ਹਾਂ ਗੱਲਾਂ ਨਾ ਸੁਣਾ।
ਕੌਣ ਆਂਦੀ ਹੈ? ਹੈ ਆ ਗੱਲਾਂ ਮੈਂ ਕਹਿੰਦਾ
ਹਾਂ ਸੁਣ, ਇਹ ਮੇਰੀ ਗੱਲ ਸੁਣ,
ਤੋਂ ਕੋਈ
ਵਾ ਜੀ,
ਇਹ ਨਹੀਂ ਹੈਗਾ ਕਿ ਤੈਨੂੰ ਰਸਤਾ ਬੰਦ ਰਵੇ ਫਿਰ ਠੀਕ ਹੈ।
ਆਪਣੇ ਹੱਕ ਲਈ ਲੜਦਾ ਕਹਿੰਦੇ।
ਬਹੁਤਾ ਬੈਂਸੀ ਜਾਣਾ ਨੂੰ।
ਦੇਖੋ ਥੜੇ ਤੇ ਸਮਾਨ ਪਿਆ, ਮੈਂ ਕਹਿੰਦਾ ਥੜੇ ਤੇ ਲਾਣਾ ਚੱਕਣਾ ਚਾਹੀਦਾ ਜੀ। ਥੜੇ ਤੇ ਲਾਣਾ ਉਹ ਸਰ, ਮੈਂ ਕਹਿੰਦਾ ਇੰਟੀਮੇਸ਼ਨ ਤਾਂ ਦੇ ਦਿਓ, ਇੰਟੀਮੇਸ਼ਨ ਤਾਂ ਦੇ ਦਿਓ।
ਆ ਨਾਲ ਮਾੜੇ ਆ ਈਓ ਸਾਹਿਬ, ਨਾਲ ਮਾੜੇ ਐਸਡੀਐਮ ਉੱਤੇ ਨਾਲ ਈਓ ਨਾਲ। ਹਾਂਜੀ,
ਅਸੀਂ ਤੁਹਾਡੇ ਨਾਲ ਕਿਹੜੀ ਜਗ੍ਹਾ ਨਹੀਂ ਸਹਿਮਤ ਹੈਗੇ, ਮੈਨੂੰ ਦੱਸੋ ਇਹੋ ਸਰ, ਕਿਹੜੇ ਸ਼ਹਿਰ ਦੇ ਵਿੱਚ ਸਪੋਰਟ ਆਪਾਂ ਤੁਹਾਡੀ ਨਹੀਂ ਕੀਤੀ?
ਕਿੰਨੀ ਵਾਰੀ ਕਿੰਨੀ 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 ਵਾਰੀ ਮਨਾਦੀ ਕਿੰਨੀ ਵਾਰੀ ਹੋਈ ਆ?
ਕੋਈ ਇੱਕ ਚੀਜ਼ ਦੱਸ ਦਿਓ ਸਰ ਜੀ, ਕੋਈ ਇੱਕ ਚੀਜ਼ ਦੱਸ ਦਿਓ ਵੱਡੇ ਸਰ ਜੀ, ਇੱਕ ਚੀਜ਼ ਦੱਸ ਦਿਓ, ਆਪਾਂ ਕਿਹੜੀ ਚੀਜ਼ ਤੇ ਸ਼ਹਿਰ ਦੇ ਨਾਲ ਪਬਲਿਕ ਦੀ ਤੁਹਾਡੇ ਨਾਲ ਖੜ ਕੇ ਸਪੋਰਟ ਨਹੀਂ ਕੀਤੀ?
ਪਬਲਿਕ ਨੋਟਿਸ ਕਿੰਨੀ ਵਾਰੀ ਦਿੱਤੇ?
ਤੁਸੀਂ ਇੰਟੀਮੇਸ਼ਨ ਤਾਂ ਦਿਓ ਨਾ ਸਰ।
ਉੱਥੇ ਆਓ, ਥਾਣੇ ਆਓ, ਉੱਥੇ ਦੇਖਦੇ ਆ, ਜਾਂ ਇਹੋ ਦਫ਼ਤਰ ਚਲੋ, ਉੱਥੇ ਦੇਖਦੇ ਆ, ਕਰਦੇ ਗੱਲਾਂ। ਚਲੋ ਆ, ਸਾਨੂੰ ਕਰਾ ਲੈਣਾ। ਆ ਕਰੋ ਯਾਰ, ਪਹਿਲੇ ਤੁਸੀਂ ਇਹਨੂੰ ਕਟਿੰਗ ਕਰੋ, ਫਿਰ ਉਹ ਕਰਦੇ ਆ। ਯਾਰ, ਉਹ ਤੁਹਾਡੀ ਗਲੀ ਜਾਂਦੀ, ਉਹਦਾ ਗੇਟ ਹੀ ਲਵਾ ਦਿਓ, ਪੱਕਾ ਗੇਟ। ਨਹੀਂ ਨਹੀਂ, ਫਿਰ ਮਤਲਬ ਆਪਾਂ ਆਪਾਂ ਨਾ ਆਪਾਂ ਸੁਣੋ, ਮੇਰੀ ਗੱਲ ਸੁਣੋ। ਆ ਪਰ ਮੇਰੀ ਗਲਤ, ਮੇਰੀ ਗੱਲ ਕੀ ਕਰੀਏ? ਹਾਂ ਯਾਰ, ਦੱਸੋ, ਲੋਕੀ ਚੀਕਾਂ ਮਾਰਨ ਦੇ ਆ ਸਾਰੇ, ਸਾਨੂੰ ਸਮਝ ਨਹੀਂ ਆਉਂਦਾ।
ਸਾਨੂੰ ਦੱਸੋ ਕੀ ਕਰੀਏ?
ਹਾਂਜੀ, ਮੇਰੀ ਗੱਲ ਸੁਣੋ, ਗਲਤ ਗੱਲ ਨਾ ਸੁਣ, ਮੇਰੀ ਗੱਲ ਸੁਣ,
ਤੁਸੀਂ ਸਮਾਨ ਬਾਹਰ ਰੱਖੋ ਤੇ ਅਸੀਂ ਵਨ ਵੇ ਕਰ ਦਈਏ।
ਭਾਜੀ, ਜਿੱਥੇ ਦਿਲ ਕਰਦਾ
ਐਵੇਂ ਐਵੇਂ ਗਲਤ ਨਾ ਐਵੇਂ ਐਵੇਂ ਬਸੀ ਜਾ।
ਸਾਰਾ ਬਹੁਤ ਤੰਗ ਆ ਯਾਰ ਕੰਮ।
ਚਲੋ ਆ ਤੇ ਕਰੋ ਯਾਰ, ਇਹਨੂੰ ਤੇ ਰਿਮੂਵ ਕਰਾਓ ਯਾਰ, ਇਹੋ ਸਾਹਿਬ ਕਿੱਥੇ ਕਰੋ ਫਿਰ ਇਹਨੂੰ ਹਟਾਓ।
ਕਰ ਰਹੇ ਕਰ ਰਹੇ ਕਰ ਕਰ
ਉਹ ਰਹਿਣ ਦੇ।
ਯਾਰ ਪਿੱਛੇ ਹੋ ਜਾਓ, ਅੱਗੇ ਪਿੱਛੇ ਚੱਲੋ, ਅੱਗੇ ਪਿੱਛੇ ਹੋ ਜਾਓ ਤੇ ਜੇਸੀਬੀ ਚੱਲਣੀ ਫਿਰ।
ਅਕਾਊਂਟ ਨਾਲ ਅਟੈਚ ਹੋਣਾ ਚਾਹੀਦਾ ਬੈਂਕ ਨਾਲ। ਉਹ ਬਣਵਾਓ ਆਧਾਰ ਕਾਰਡ, ਕਿੱਥੇ ਬਣਦੇ ਆ। ਖਤਰੇ ਵਾਲਾ ਕੰਮ ਆ ਕਿਤੇ।
ਥੋੜਾ ਪਿੱਛੇ ਪਿੱਛੇ ਹੋ ਜਾਓ ਯਾਰ, ਜੇਸੀਬੀ ਤੋਂ ਪਿੱਛੇ ਪਿੱਛੇ ਹੋ ਜਾਓ। ਸਾਹਮਣੇ ਖੜੇ ਹੋ ਜਾਓ, ਥੋੜਾ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ। ਭਾਈ ਕੋਈ ਵੀ ਨੇੜੇ ਨਾ ਆਏ, ਤਾਰਾਂ ਵੀ ਹੈਗੀਆਂ ਉੱਪਰ, ਪਿੱਛੇ ਪਿੱਛੇ ਹੋ ਜਾਓ ਜੀ।
ਇਹ ਲੋਕਾਂ ਦੇ ਲੰਘਣ ਨੂੰ ਹੈ, ਪਬਲਿਕ ਦੇ ਤੁਰਨ ਨੂੰ ਹੈ। ਬਸ ਕਰ ਤੂੰ ਵੀ ਦਲਜੀਤ ਸ਼ਰਮਾ ਨੂੰ ਲੱਗਾ।
ਵਧੀਆ ਕਰਦੀ ਸ਼ੋਟ ਹੈ।
ਚਾਰ ਮਿੰਟ। ਜਦੋਂ ਮੈਂ ਤੈਨੂੰ ਜਦੋਂ ਮੈਂ ਤੈਨੂੰ ਕਿਹਾ ਸੀ, ਤੂੰ ਡੀਐਸਪੀ ਨੂੰ ਕਹਿੰਦਾ ਸੀ ਓਏ ਨਹੀਂ।
ਜਿਹੜਾ ਸ਼ਾਟ ਕਿੱਥੋਂ ਚੱਕਿਆ ਜਾਣਾ? ਸ਼ਾਟ ਦਾ ਕੋਈ, ਮੈਂ ਤੈਨੂੰ ਕਿਹਾ, ਮੈਂ ਕਿਹਾ ਵੀਹ ਮਿੰਟ ਦੀ ਵੀ ਚੱਲ ਸਕਦੀ। ਤੁਸੀਂ ਵੀਹ ਮਿੰਟ ਤੇ ਦਸ ਮਿੰਟ ਦੀ ਕਹਿੰਦੇ, ਵੀਹ ਮਿੰਟ ਦੀ, ਪੰਜਾਹ ਮਿੰਟ ਦੀ ਵੀ ਚੱਲ ਜੂ।
ਅਜੇ ਕੱਲ ਲੱਗੀ ਆ।
ਪਤਾ ਥੋੜਾ ਕਦੋਂ ਕਰਨੀ ਚੱਲ ਜਾਣੀ ਉਹ।
ਕੱਲ ਆ ਜਾ ਪਰੇ ਹੋ, ਚੱਕੋ।
ਹਾਂ, ਚੱਕੋ, ਚੱਕ ਦੋ, ਚੱਕ ਦੋ ਹੁਣ।
ਚੱਕੋ। ਜਾਗੋ ਜਾਗੋ।
ਸਰ, ਅੱਜ ਨਕੋਦਰ ਦੇ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈਗੀ ਆ, ਜਿਹੜੇ ਨਜਾਇਜ਼ ਕਬਜ਼ੇ ਸੀਗੇ, ਕੀ ਕਹਿਣਾ ਚਾਹੋਗੇ?
ਇਹ ਜੀ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ। ਅਹ ਲੋਕਾਂ ਦਾ ਜਿਹੜਾ ਆਮ ਆਵਾਜਾਈ ਜਿਹੜੀ ਹੈ ਉਹ 'ਚ ਬਹੁਤ ਵਿਘਨ ਪੈ ਰਿਹਾ ਸੀਗਾ, ਲੋਕਾਂ ਦਾ ਲੰਘਣਾ ਵੀ ਮੁਸ਼ਕਿਲ ਸੀਗਾ। ਔਰ ਉਸੇ ਤਹਿਤ ਹੀ ਅਹ ਜਿਹੜਾ ਐਸਡੀਐਮ ਸਾਹਿਬ, ਈਓ ਸਾਹਿਬ, ਅਸੀਂ ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਤੇ ਅੱਜ ਜਿਹੜਾ ਇਲੀਗਲ ਇਨਕਰੋਚਮੈਂਟਸ ਹੈ ਉਹ ਰਿਮੂਵ ਕੀਤੀਆਂ ਗਈਆਂ, ਤਾਂ ਜੋ ਕਿ ਲੋਕੀ ਜਿਹੜੇ ਆਮ ਜਿਹੜੀ ਆਵਾਜਾਈ ਉਹਨਾਂ ਦੀ ਬਹਾਲ ਕੀਤੀ ਜਾ ਸਕੇ। ਅਹ ਇੱਥੇ ਸਾਡੇ ਬਹੁਤ ਹੀ ਜਿਹੜਾ ਨਕੋਦਰ ਇੱਕ ਧਾਰਮਿਕ ਸ਼ਹਿਰ ਹੈ, ਵੀਰਵਾਰ ਨੂੰ ਅ, ਸਾਈਂ ਜੀ ਦੇ ਡੇਰੇ ਹੋਰ ਜਿਹੜੀ ਪਬਲਿਕ ਆਂਦੀ ਹੈ, ਉਹਨਾਂ ਨੂੰ ਬਹੁਤ ਅ, ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਈਵਨ ਕਿ ਹਸਪੀਟਲ ਪੈਂਦਾ ਹੈ ਅੰਦਰ, ਜਿਹੜਾ ਆਪਣਾ ਸਿਵਲ ਹਸਪੀਟਲ ਅੰਦਰ ਹੈ, ਕਈ ਵਾਰੀ ਮਰੀਜ਼ਾਂ ਨੂੰ ਉੱਥੇ ਤੱਕ ਪਹੁੰਚਣ ਲੱਗਿਆ ਬਹੁਤ ਜ਼ਿਆਦਾ ਜ- ਜਿਹੜੀ ਪ੍ਰੋਬਲਮ ਆਉਂਦੀ ਸੀ। ਉਹਦੇ ਤਹਿਤ ਹੀ ਅੱਜ
ਸਰ, ਕਾਰਪੋਰੇਸ਼ਨ ਵੱਲੋਂ ਜਿਹੜਾ ਲੀਗਲ ਐਕਸ਼ਨ ਕੀਤਾ ਗਿਆ ਤੁਹਾਡੇ ਸਹਿਯੋਗ ਦੇ ਨਾਲ, ਅਹ ਸ਼ਹਿਰ ਦੇ ਵਿੱਚ ਕੁਝ ਵਿਰੋਧ ਵੀ ਉੱਠਿਆ।
ਹਾਂ, ਦੇਖੋ ਜੀ, ਜੇ ਹੁਣ ਬੰਦਾ ਵਿਰੋਧ ਤਾਂ ਦੇਖੋ, ਜਿਹੜਾ ਨੇ ਹੁਣ ਅਗਲੇ ਬ- ਬ- ਬਿਨਾਂ ਵਜ੍ਹਾ ਦਸ ਦਸ ਬਾਰਾਂ ਬਾਰਾਂ ਫੁੱਟ ਜਗ੍ਹਾ ਜਿਹੜੀ ਮੱਲੀ ਹੈ, ਉਹ ਉਹਨਾਂ ਨੂੰ ਇਹਨਾਂ ਨੇ ਬੜੀ ਦੇਰ ਦੇ ਨੋਟਿਸ ਦਿੱਤੇ, ਕਈ ਵਾਰ ਉਹਨਾਂ ਨੂੰ ਬਾਰ-ਬਾਰ ਰਿਪੀਟਡ ਰਿਮਾਈਂਡਰ ਕੀਤੇ ਆ, ਬਟ ਉਹਨਾਂ ਨੇ ਉੱਥੋਂ ਰਿਮੂਵ ਨਹੀਂ ਕੀਤਾ। ਸੋ ਅੱਜ ਅਸੀਂ ਉਸੇ ਲੜੀ ਦੇ ਤਹਿਤ ਜਿਹੜਾ ਇਹ ਜਿਹੜਾ ਇਲੀਗਲ ਇਨਕਰੋਚਮੈਂਟ ਰਿਮੂਵ ਕੀਤੇ ਆ। ਤੇ ਅਗਾਂਹ ਵੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਜਿਹੜਾ ਵਾ ਆਪਣੀਆਂ ਦੁਕਾਨਾਂ ਦੀ ਹੱਦ ਦੇ ਅੰਦਰ ਰਹਿਣ, ਤਾਂ ਜੋ ਕਿ ਆਮ ਆਵਾਜਾਈ ਜਿਹੜੀ ਹੈ ਉਹ ਸੁਚਾਰੂ ਢੰਗ ਨਾਲ ਚੱਲਦੀ ਰਹੇ। ਔਰ ਜਿਹੜੇ ਜਿਹੜੇ ਹਾਂ ਜੀ, ਬਿਲਕੁਲ ਜੀ, ਬਿਲਕੁਲ।
ਸਰ, ਇਹ ਲਗਾਤਾਰ ਚੱਲੂਗਾ ਇਸੇ ਤਰ੍ਹਾਂ ਹੀ ਜਿਹੜਾ ਚੱਲੇਗਾ?
ਇਹ ਅੱਜ ਅਸੀਂ ਕੁਛ ਏਰੀਆ ਕੀਤਾ ਵਾ, ਜਿਹੜੇ ਬਾਕੀ ਏਰੀਆ ਰਹਿੰਦੇ ਆ ਉਹ ਅਸੀਂ ਨੈਕਸਟ ਫੇਜ਼ 'ਚ, ਨੈਕਸਟ ਵੀਕ 'ਚ ਕਰਾਂਗੇ। ਇਹ ਸਿਰਫ ਇੱਕ ਅਸੀਂ ਮੈਸੇਜ ਦਿੱਤਾ, ਇੱਕ ਇੱਕ ਜਸਟ ਇੱਕ ਮਤਲਬ ਮੈਸੇਜ ਹੈ ਵੀ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਜਿਹੜੀ ਹੈ ਉਹ ਪਲੀਜ਼ ਨਾ ਕਰੋ, ਉਹ ਕਿਸੇ ਹੱਦ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸਰ, ਰੇਹੜੀ ਮਾਰਕੀਟ ਬਣਨ ਦੇ ਬਾਵਜੂਦ ਵੀ ਜਿਹੜੀਆਂ ਰੇਹੜੀਆਂ ਹੈਗੀਆਂ ਸੜਕਾਂ ਤੇ ਲੱਗੀਆਂ, ਕੀ ਕਹਿਣਾ ਚਾਹੋਗੇ?
ਹਾਂ, ਉਹ ਸਾਰਿਆਂ ਨੂੰ ਜੀ, ਰੇਹੜੀ ਵਾਲਿਆਂ ਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਖਾਸ ਕਰ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਨੇ ਆਪ ਕੁਝ ਪੈਸੇ ਲੈ ਕੇ ਜਾਂ ਦੂਜਾ ਲੈ ਕੇ ਲਵਾਈਆਂ ਵਾ, ਉਹਨਾਂ ਰੇਹੜੀਆਂ ਨੂੰ ਬਿਲਕੁਲ ਨਾ ਲਵਾਉਣ। ਉਹ ਇਹ ਇਹ ਇੱਕ ਇਹਨੂੰ ਇੱਕ ਅ, ਸਾਡਾ ਇੱਕ ਰਿਕੁਐਸਟ, ਹੰਬਲ ਬੇਨਤੀ ਪਲੱਸ ਇੱਕ ਵਾਰਨਿੰਗ ਸਮਝ ਲੈਣ, ਉਹ ਉਹਨੂੰ ਉੱਥੋਂ ਰਿਮੂਵ ਕਰਨ। ਜੇਕਰ ਨਹੀਂ ਰਿਮੂਵ ਕਰਨਗੇ ਤੇ ਉਹਨਾਂ ਦੇ ਅਗੇਂਸਟ ਲੀਗਲ ਐਕਸ਼ਨ ਲੈਣ ਤੋਂ ਬਾਅਦ ਉਹ ਲੀਗਲ ਐਕਸ਼ਨ ਵੀ ਲਿਆ ਜਾਏਗਾ ਔਰ ਰੇਹੜੀਆਂ ਵੀ ਉੱਥੋਂ ਰਿਮੂਵ ਕੀਤੀਆਂ ਜਾਣਗੀਆਂ। ਇਹ ਸੀਗਾ ਨੈਕਸਟ ਫੇਜ਼ ਅਸੀਂ ਅਗਲੇ ਹਫਤੇ ਦੇ ਵਿੱਚ ਜਿਹੜਾ ਵਾ ਉਹ ਸਬਜ਼ੀ ਮੰਡੀ ਏਰੀਆ, ਜਿਹੜਾ ਵੀ ਏਰੀਆ ਜਿੱਥੇ ਸਾਨੂੰ ਇਹ ਕੰਪਲੇਂਟਸ ਹੋਏਗੀ, ਸਾਨੂੰ ਦੇਖਣ ਨੂੰ ਮਿਲੇਗਾ ਕਿ ਇੱਥੇ ਟ੍ਰੈਫਿਕ ਕੰਜੈਸ਼ਨ ਹੈ, ਉਹ ਸਾਰਿਆਂ ਨੂੰ ਵਾਰੀ-ਵਾਰੀ ਅਸੀਂ ਜਿਹੜਾ ਇਹ ਇਹ ਕਰਾਂਗੇ। ਪਰ ਮੇਰੇ ਤੁਹਾਡੇ ਮਾਧਿਅਮ ਰਾਹੀਂ ਮੇਰੇ ਸਾਰੇ ਜਿਹੜੇ ਅ, ਮ- ਆਪਣੇ ਦੁਕਾਨਦਾਰ ਭਰਾ ਸਾਡੇ, ਮੈਨੂੰ ਰਿਕੁਐਸਟ ਹੈ, ਉਹਨਾਂ ਨੂੰ ਬਹੁਤ ਬੇਨਤੀ ਕਰਦਾ ਮੈਂ ਕਿ ਪਲੀਜ਼ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ, ਕਿਉਂਕਿ ਗਾਹਕ ਨੇ ਜਿਹਨੇ ਆਣਾ ਉਹਨੇ ਆ ਹੀ ਜਾਣਾ। ਹੁਣ ਦੇਖੋ, ਦਸ ਦਸ ਫੁੱਟ ਅੱਗੇ ਥੜੇ ਵਧਾਏ ਆ, ਉਸ ਤੋਂ ਬਾਅਦ ਪੰਜ ਸੱਤ ਫੁੱਟ ਜਗ੍ਹਾ ਜਿਹੜੀ ਹੈਗੀ ਹੈ, ਉਹ ਜਿਹੜਾ ਉਹਨਾਂ ਦਾ ਕੋਈ ਕਸਟਮਰ ਆਂਦਾ ਉਹ ਆਪਣੀ ਗੱਡੀ ਕਾਰ ਪਾਰਕ ਕਰ ਦਿੰਦਾ, ਮੋਟਰਸਾਈਕਲ ਪਾਰਕ ਕਰ ਦਿੰਦਾ। ਸੋ ਆਮ ਜਿਹੜੇ ਬੰਦੇ ਨੇ ਲੰਘਣਾ ਉਹ ਕਿੱਧਰੋਂ ਲੰਘੇਗਾ? ਸੋ ਉਹਦਾ ਵੀ ਧਿਆਨ ਦੇ ਵਿੱਚ ਰੱਖਣ ਔਰ ਇਲੀਗਲ ਇਨਕਰੋਚਮੈਂਟ ਜਿਹੜਾ ਉਹ ਤੋਂ ਗੁਰੇਜ਼ ਕਰਨ, ਉਹ ਨਾ ਕਰਨ।
ਸਰ, ਆਪ ਦੇਖਣ ਜੋ
ਨਹੀਂ, ਅਸੀਂ ਉਹ ਚੀਜ਼ ਹੀ ਅਸੀਂ ਹੁਣ ਜਿਹੜਾ ਵਾ ਅ, ਅੱਜ ਅਸੀਂ ਬਿਲਕੁਲ ਇੱਕ ਕਲੀਅਰ ਮੈਸੇਜ ਦਿੱਤਾ ਵੀ ਇਹ ਕਿਸੇ ਵੀ ਤਰੀਕੇ ਨਾਲ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅ, ਅੱਗੇ ਅਸੀਂ ਜਿਹੜਾ ਰਿਕੁਐਸਟ ਕੀਤੀ ਹੈ, ਅਗਾਂਹ ਜਿਹੜਾ ਲੀਗਲ ਐਕਸ਼ਨ ਹੈ, ਇਹਦੇ ਚ ਆਈਪੀਸੀ ਦਾ ਸੈਕਸ਼ਨ ਦੋ ਸੌ ਤਿਰਾਸੀ ਸੀਗਾ, ਹੁਣ ਬੀਐਸਐਨ ਨਵੇਂ ਲਾਅ ਦਾ ਜਿਹੜਾ ਰੈਲੇਵੈਂਟ ਸੈਕਸ਼ਨ ਹੈ ਉਹਦੇ ਤਹਿਤ ਜਿਹੜਾ ਕੇਸ ਰਜਿਸਟਰ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ ਵਾ। ਪਰ ਅਸੀਂ ਨਹੀਂ ਚਾਹੁੰਦੇ ਵੀ ਅ, ਵੀ ਜਿਹੜੇ ਦੁਕਾਨਦਾਰ ਭਰਾ ਵਾ ਉਹ ਸਾਡੇ ਕਿਸੇ ਪਰੇਸ਼ਾਨੀ 'ਚ ਪੈਣ, ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਕਿਰਪਾ ਕਰਕੇ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ। ਅ, ਜੇ ਇਲ- ਜੇ ਉਹ ਨਹੀਂ ਅ, ਬਾਜ਼ ਆਣਗੇ ਤੇ ਫਿਰ ਸਾਨੂੰ ਮਜਬੂਰਨ ਜਿਹੜਾ ਵਾ ਅ, ਇਹ ਰਸਤਾ ਜਿਹੜਾ ਅਖਤਿਆਰ ਕਰਨਾ ਪਏਗਾ।
ਈਓ ਸਾਹਿਬ।
ਦੇਖੋ, ਇਸ ਤਰ੍ਹਾਂ ਹੈ ਕਿ ਸਾਡੇ ਨੌਲੇਜ 'ਚ ਇਹ ਆਇਆ ਕਿ ਕੁਝ ਦੁਕਾਨਦਾਰ ਪੈਸੇ ਲਾ ਕੇ ਰੇਹੜੀਆਂ ਲਵਾਉਂਦੇ ਆ, ਠੀਕ ਹੈ। ਇਸ ਕਰਕੇ ਹੀ ਅਸੀਂ ਕੋਸ਼ਿਸ਼ ਇਹ ਸਾਡੀ ਹੈਗੀ ਆ, ਅਸੀਂ ਰੇਹੜੀ ਮਾਰਕੀਟ ਇਸੇ ਲਈ ਬਣਾਈ ਆ ਕਿ ਰੇਹੜੀ ਮਾਰਕੀਟ ਵੀ ਬਣਾਈ ਆ, ਉਹਦੇ ਨਾਲ ਵੀ ਸਾਡੇ ਕੋਲ ਬਹੁਤ ਸਾਰੀ ਜਗ੍ਹਾ ਪਈ ਆ ਜਿੱਥੇ ਘੱਟੋ ਘੱਟ ਵੀ ਸੌ ਰੇਹੜੀ ਨੂੰ ਸ਼ਿਫਟ ਕੀਤਾ ਜਾ ਸਕਦਾ। ਇਸੇ ਕਰਕੇ ਸਾਡੀ ਆਮ ਪਬਲਿਕ ਨੂੰ ਵੀ, ਦੁਕਾਨਦਾਰਾਂ ਨੂੰ ਵੀ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਸਹਿਯੋਗ ਦੇਵੋ ਤਾਂ ਜੋ ਜਿਹੜੀ ਇਹ ਆਵਾਜਾਈ ਆ ਉਹ ਵਧੀਆ ਤਰੀਕੇ ਨਾਲ।
ਸਰ, ਰੇਹੜੀ ਮਾਰਕੀਟ ਦੇ ਵਿੱਚ ਰਹਿਣ ਬਸੇਰੇ ਦੇ ਨਾਮ ਦੇ ਉੱਤੇ ਕੁਝ ਲੋਕਾਂ ਨੂੰ ਦੁਕਾਨਾਂ ਦੇ ਵਿੱਚ ਜਗ੍ਹਾ ਦਿੱਤੀ ਗਈ ਆ, ਪਰ ਉਹ ਸ਼ਰੇਆਮ ਉੱਥੇ ਕੈਪਸੂਲ ਵੇਚਦੇ ਨੇ।
ਅਸੀਂ ਕਿਸੇ ਨੂੰ ਕੋਈ ਜਗ੍ਹਾ ਨਹੀਂ ਦਿੱਤੀ। ਅੱਜ ਅਸੀਂ ਉੱਥੇ ਕੁਝ ਬੰਦੇ ਸੀਗੇ ਜਿਹੜੇ ਨਜਾਇਜ਼ ਤੌਰ ਤੇ ਰਹਿੰਦੇ ਸੀ, ਉਹਨਾਂ ਨੂੰ ਅਸੀਂ ਹਟਾ ਕੇ ਆਏ ਆ ਤੇ ਉਹ ਅ, ਜਿਹੜੀਆਂ ਦੁਕਾਨਾਂ ਜਲਦੀ ਕਮੇਟੀ ਜਿਹੜੀ ਆ ਉਹਨਾਂ ਦਾ ਰੈਂਟ ਤੇ ਆਪਾਂ ਦੇ ਰਹੇ ਆ, ਉਹਦੀ ਬੋਲੀ ਕਰਾ
ਸਰ, ਉਹਨਾਂ ਦੁਕਾਨਾਂ ਨੂੰ ਜਿਹੜੇ ਸ਼ਟਰ ਵਗੈਰਾ ਕਿਉਂ ਨਹੀਂ ਲਗਾਏ ਗਏ? ਇੰਨਾ ਸਮਾਂ ਹੋ ਗਿਆ ਉਹਨਾਂ ਨੂੰ।
ਉਹ ਜਲਦੀ ਹੀ ਸ਼ਟਰ ਲੱਗ ਜਾਣਗੇ ਉਹਨਾਂ ਨੂੰ ਤੇ ਈਵਨ ਕਿ ਉਹਨਾਂ ਦੀ ਬੋਲੀ ਵੀ ਹੋ ਜਾਏਗੀ। ਹਾਂਜੀ।